ਸੋ ਸਾਡੇ ਨਾਲ ਐਸਡੀਐਮ ਖਡੂਰ ਸਾਹਿਬ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਸੀਂ ਪਹਿਲੀ ਵਾਰ ਚੋਣਾਂ ਕਰਵਾ ਰਹੇ ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ, ਇੱਧਰ ਦਾ ਤੁਹਾਡੇ ਕੋਲ ਚਾਰਜ ਹੈ, ਤਾਂ ਕਿਵੇਂ ਦੇ ਪ੍ਰਬੰਧ ਨੇ ਤੁਹਾਡੇ ਵੱਲੋਂ? ਕਿਹੜੀ ਕਿਹੜੀ ਪੁਲਿਸ ਜਿਹੜੀ ਇੱਥੇ ਆਈ ਹੈ?
ਸਾਨੂੰ ਇਹਦੇ ਲਈ ਟੋਟਲ 5 ਕੰਪਨੀਆਂ ਮਿਲੀਆਂ ਨੇ। ਇੱਕ ਕੰਪਨੀ ਸਾਨੂੰ ਸੀਆਰਪੀਐਫ ਦੀ ਮਿਲੀ ਹੈ, ਦੋ ਕੰਪਨੀ ਸਾਨੂੰ ਪੰਜਾਬ ਹੋਮ ਗਾਰਡਸ ਦੀਆਂ, ਦੋ ਪੰਜਾਬ ਪੁਲਿਸ ਦੀਆਂ ਤੇ ਇੱਕ ਸਾਨੂੰ ਆਂਧਰਾ ਪ੍ਰਦੇਸ਼ ਪੁਲਿਸ ਦੀ ਮਿਲੀ ਹੈ। ਤੇ ਸਾਡਾ ਜਿਹੜਾ ਲਾਰਜਲੀ ਪ੍ਰੈਰੋਗੇਟਿਵ ਹੈਗਾ, ਉਹ ਹੈਗਾ safe, free and fair elections ਕਰਾਉਣਾ। ਤੇ ਇਹਦੇ ਲਈ ਜਿੱਦਾਂ ਤੁਸੀਂ ਦੇਖ ਸਕਦੇ ਹੋ, ਅਸੀਂ ਰਿਫਰੈਸ਼ਮੈਂਟ ਜ਼ੋਨ ਅਲੱਗ ਬਣਾਈ ਹੋਈ ਹੈ। ਕੈਮਰਾ ਐਟਲੀਸਟ ਇੱਕ ਵਾਰ ਘੁਮਾ ਦਿਓ। ਹੀਟ ਸਟ੍ਰੋਕ ਤੋਂ ਬਚਣ ਲਈ ਅਸੀਂ ਐਂਬੂਲੈਂਸ ਤੇ ਛਬੀਲ ਸਾਰਿਆਂ ਦਾ ਪ੍ਰਬੰਧ ਕੀਤਾ ਹੋਇਆ। ORS ਵਾਲੇ ਕੈਂਪਰ ਜਗ੍ਹਾ ਜਗ੍ਹਾ ਲੱਗੇ ਹੋਏ ਨੇ। ਇੱਧਰ ਅਸੀਂ ਟੇਬਲਸ ਲਗਾਏ ਹੋਏ ਨੇ, 18 ਟੇਬਲਸ। ਸਾਰੀਆਂ ਪੋਲਿੰਗ ਪਾਰਟੀਆਂ ਉੱਪਰ ਅਸੀਂ ਪੋਲਿੰਗ ਪਾਰਟੀ ਵਾਈਜ਼ ਬਿਠਾਈਆਂ ਹੋਈਆਂ ਨੇ ਤੇ ਜਿਵੇਂ ਹੀ ਪੋਲਿੰਗ ਪਾਰਟੀਆਂ ਪੂਰੀਆਂ ਹੁੰਦੀਆਂ ਨੇ, ਉਹ ਨੀਚੇ ਆਉਣਗੀਆਂ, ਆਪਣੇ ਟੇਬਲ ਤੋਂ ਆਪਣੀ EVM machines ਲੈ ਲੈਣਗੀਆਂ ਤੇ ਬਾਹਰ ਜਿਹੜੀ ਬੱਸਿਸ ਲੱਗੀਆਂ ਹੋਈਆਂ ਨੇ, ਉਹਨਾਂ ਵਿੱਚ ਬੈਠ ਜਾਣਗੀਆਂ। ਤਾਂ ਇੱਦਾਂ ਕਰਕੇ ਅਸੀਂ ਇਹਨੂੰ ਇੱਕ ਸਿਸਟਮੈਟਿਕ ਤਰੀਕਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਹਾਊਐਵਰ, ਕੁਝ ਥੋੜ੍ਹਾ ਇਨਡਿਸਪਲਿਨ ਇਸ਼ੂਜ਼ ਹੁਣ ਆ ਰਹੇ ਨੇ, ਜਦੋਂ ਤੁਸੀਂ ਦੇਖ ਸਕਦੇ ਹੋ ਕਿ ਲੰਚ ਕਰਕੇ ਲੰਚ ਵਾਲੇ ਏਰੀਆ ਵਿੱਚ ਹੀ ਬੈਠੇ ਨੇ। ਤਾਂ ਇਹ ਸਭ ਚੀਜ਼ਾਂ ਦੇ ਲਈ ਅਸੀਂ ਹੁਣ ਥੋੜ੍ਹੀ ਪੁਲਿਸ ਫੋਰਸ ਡਿਪਲੋਏ ਕੀਤੀ ਹੈ ਉੱਥੇ।
ਗੱਲ ਕੀਤੀ ਜਾਵੇ ਤਾਂ ਕੁਝ ਸੈਂਸਿਟਿਵ ਬੂਥ ਵੀ ਹੋਣਗੇ ਕਿ ਕਿਤੇ ਨਾ ਕਿਤੇ ਕੋਈ ਫਾਈਟ ਜਾਂ ਲੜਾਈ ਝਗੜਾ ਹੋ ਸਕਦਾ ਹੈ, ਤਾਂ ਉਹਨਾਂ ਲਈ ਕਿੱਦਾਂ ਦੇ ਪ੍ਰਬੰਧ ਨੇ?
ਹਾਂਜੀ।
ਕਿਵੇਂ ਕੋਈ ਸੈਂਸਿਟਿਵ ਬੂਥ ਨੇ, ਕੁਛ ਨਾ ਕੁਛ ਕਿਹਾ ਜਾ ਰਿਹਾ ਕਿਤੇ ਨਾ ਕਿਤੇ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਤੁਹਾਡੇ ਵੱਲੋਂ ਫਿਰ ਕਿਵੇਂ ਦੇ ਜਿਹੜੇ ਪ੍ਰਬੰਧ ਨੇ, ਸਾਰਾ ਕੁਝ ਕਿਵੇਂ ਮੈਨੇਜ ਕੀਤਾ ਜਾ ਰਿਹਾ?
ਸੈਂਸਿਟਿਵ ਬੂਥਸ ਦੇ ਲਈ
ਪਲੀਜ਼ ਜਾ ਕੇ ਅੰਦਰ ਬੈਠੇ, ਇੱਥੇ ਕੋਈ ਨਾ ਬੈਠੇ ਜੀ।
ਸੈਂਸਿਟਿਵ ਬੂਥਸ ਦੇ ਲਈ ਅਸੀਂ ਪੈਰਾਮਿਲਟਰੀ ਮੰਗਾਈ ਹੋਈ ਹੈ। ਉਸ ਤੋਂ ਬਿਨਾਂ ਅਸੀਂ ਸਾਰੇ ਸੈਂਸਿਟਿਵ ਏਰੀਆਜ਼ ਦੀ ਰੀਜਨਲ ਪ੍ਰੋਫਾਈਲਿੰਗ ਕੀਤੀ। ਜਿੰਨੇ ਟਰਬਲ ਮੇਕਰ ਸੀ, ਉਹਨਾਂ ਸਾਰੇ 107 50 ਤੇ 107 51 ਦੇ ਤਹਿਤ ਉਹਨਾਂ ਤੋਂ ਜਾਤੀ ਮੁਚਲਕਾ ਜਾਂ ਬੌਂਡ ਭਰਵਾਈ ਹੈ। ਤੇ ਜਿਹੜੇ ਸਾਨੂੰ ਲੱਗੇ ਸੀਗੇ ਕਿ ਕ੍ਰੋਨਿਕ ਡਿਫਾਲਟਰਸ ਨੇ, ਜਿਹੜੇ ਇਲੈਕਸ਼ਨਸ ਨੂੰ ਖਰਾਬ ਕਰ ਸਕਦੇ ਨੇ, ਉਹਨਾਂ ਅਸੀਂ ਸਾਰਿਆਂ ਨੂੰ ਪਹਿਲਾਂ ਹੀ ਪ੍ਰੀਵੈਂਟਿਵ ਦੇ ਲਈ ਅੰਦਰ ਕਰ ਲਿਆ।
ਪਲੀਜ਼ ਪੁਲਿਸ ਨੂੰ ਨਾ ਸਖਤੀ ਨਾ ਕਰਨੀ ਪਵੇ, ਤੁਸੀਂ ਜਾਓ ਆਪੋ ਆਪਣੀ ਸੀਟਾਂ ਤੇ।
ਠੀਕ ਹੈ। ਉਸ ਤੋਂ ਬਾਅਦ ਵਿੱਚ ਜਿਹੜੀ ਸਾਡੇ ਫਲੈਗ ਮਾਰਚਸ ਨੇ, ਉਹ ਜਿਹੜੇ ਸਭ ਤੋਂ ਸੈਂਸਿਟਿਵ ਏਰੀਆਜ਼ ਨੇ, ਉੱਥੇ ਕੀਤੇ ਗਏ ਨੇ। ਤੇ ਅੱਜ ਦੀ ਰਾਤ ਤੇ ਕੱਲ੍ਹ ਦੀ ਰਾਤ ਤੋਂ, ਮਤਲਬ 30 ਤਰੀਕ ਦੀ ਰਾਤ ਤੋਂ ਅਸੀਂ SSTs ਤੇ ਫਲਾਈਂਗ ਸਕੁਆਡ ਟੀਮਸ 3 ਤੋਂ ਵਧਾ ਕੇ 9 ਕਰ ਦਿੱਤੀਆਂ ਨੇ, ਜਿਹੜੀ ਲਗਾਤਾਰ ਰਾਤ ਨੂੰ ਗਸ਼ਤ ਲਗਾ ਰਹੀਆਂ ਨੇ। ਉਸ ਤੋਂ ਬਿਨਾਂ ਜਿੰਨੇ ਵੀ ਇਸ ਸਬ ਡਿਵੀਜ਼ਨ ਦੇ ਐਂਟਰੀ ਐਂਡ ਐਗਜ਼ਿਟ ਪੁਆਇੰਟਸ ਨੇ, ਸਾਰਿਆਂ ਤੇ ਨਾਕੇ ਲੱਗੇ ਹੋਏ ਨੇ ਤੇ ਸਾਰੇ ਨਾਕਿਆਂ ਦੇ ਵਿੱਚ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਮੇਰੀ ਸਾਰੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਡਰ ਜਾਂ ਭੈ ਤੋਂ ਬਿਨਾਂ ਪਲੀਜ਼ 1 ਜੂਨ ਨੂੰ ਆ ਕੇ ਵੋਟ ਪਾਓ ਤੇ ਲੋਕਤੰਤਰ ਦੇ ਵਿੱਚ ਆਪਣਾ ਅਮੁੱਲ ਯੋਗਦਾਨ ਦਿਓ। Thank you.
ਇਹ ਸਨ ਸਾਡੇ ਨਾਲ ਐਸਡੀਐਮ ਖਡੂਰ ਸਾਹਿਬ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਵੱਲੋਂ ਜਿਹੜੇ ਪੂਰੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਵੋਟਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਡਰ ਭੈ ਦੇ ਕੱਲ੍ਹ ਨੂੰ ਆਣ ਕੇ VOTING ਕੀਤੀ ਜਾਵੇ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Daily Post Punjab Haryana Himachal, ਸ਼੍ਰੀ ਖਡੂਰ ਸਾਹਿਬ।